ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal.india ਤੇ ਮੈਂ ਹਾਂ ਵਿਕਰਮ ਗਿੱਲ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਉਹ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਥੋਂ ਦੇ ਪਿੰਡ ਕੋਟ ਮੁਹੰਮਦ ਖਾਨ 'ਚ ਝਗੜਾ ਸੁਲਝਾਉਣ ਗਏ ਥਾਣਾ ਗੋਇੰਦਵਾਲ ਸਾਹਿਬ ਦੇ ਸਬ ਇੰਸਪੈਕਟਰ ਦੀ ਜਿੱਥੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਉੱਥੇ ਹੀ ਇਸ ਦੌਰਾਨ ਝਗੜੇ ਹੋਏ ਵਿੱਚ ASI ਦੀ ਬਾਂਹ ਵੀ ਟੁੱਟ ਗਈ ਹੈ। ਜਾਣਕਾਰੀ ਮੁਤਾਬਕ ਇਹ ਗੋਲੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਵੱਲੋਂ ਚਲਾਈ ਗਈ ਹੈ ਤੇ ਉਧਰ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਸ ਮੌਕੇ ਤੇ ਡੀਐਸਪੀ ਤੇ ਥਾਣਾ ਮੁਖੀ ਵੀ ਮੌਜੂਦ ਸਨ, ਜੋ ਝਗੜਾ ਵੱਧਦਾ ਵੇਖ ਕੇ ਮੌਕੇ ਤੋਂ ਵਾਪਸ ਆ ਗਏ ਸਨ। ਫਿਲਹਾਲ ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਤੇ ਹੋਰਨਾਂ ਖਿਲਾਫ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ 'ਚ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਕੋਟ ਮੁਹੰਮਦ ਖਾਨ ਦੇ ਸਰਪੰਚ ਕੁਲਦੀਪ ਸਿੰਘ ਦੇ ਲੜਕੇ ਦਾ ਇਸੇ ਪਿੰਡ ਦੇ ਅਰਸ਼ਦੀਪ ਸਿੰਘ ਨਾਲ ਕਰੀਬ 10 ਦਿਨਾਂ ਤੋਂ ਝਗੜਾ ਚੱਲ ਰਿਹਾ ਸੀ। ਉਕਤ ਵਿਵਾਦ ਨੂੰ ਲੈ ਕੇ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਹਨ। ਵਿਰੋਧੀ ਧਿਰਾਂ ਨੇ ਆਮ ਆਦਮੀ ਪਾਰਟੀ ਦੇ ਸਰਪੰਚ ਕੁਲਦੀਪ ਸਿੰਘ ਅਤੇ ਹੋਰਨਾਂ ਖਿਲਾਫ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਬੁੱਧਵਾਰ ਸਵੇਰੇ 11 ਵਜੇ ਦੋਵਾਂ ਧਿਰਾਂ ਵਿਚਾਲੇ ਮੁੜ ਝਗੜਾ ਹੋਇਆ। ਝਗੜਾ ਸੁਲਝਾਉਣ ਦਾ ਸਮਾਂ ਸ਼ਾਮ ਨੂੰ 4 ਵਜੇ ਤੈਅ ਹੋਇਆ ਸੀ, ਪਰ ਸਰਪੰਚ ਧੜੇ ਨੇ ਪਿੰਡ ਵਿੱਚ ਹੀ ਹੰਗਾਮਾ ਕਰ ਦਿੱਤਾ। ਸਰਪੰਚ ਧੜੇ ਦੀ ਗੁੰਡਾਗਰਦੀ ਖਿਲਾਫ ਵਿਰੋਧੀ ਧਿਰ ਵੱਲੋਂ ਪੁਲਿਸ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਪੁਲਿਸ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਧੀਕ ਇੰਚਾਰਜ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਅਗਵਾਈ ਹੇਠ ASI Jasbir Singh ਅਤੇ ਪੁਲਿਸ ਪਾਰਟੀ ਲਗਭਗ ਰਾਤ ਨੂੰ 9:35 ਤੇ ਪਿੰਡ ਕੋਟ ਮੁਹੰਮਦ ਖਾਂ ਪਹੁੰਚੀ, ਜਿੱਥੇ ਦੋਵੇਂ ਧਿਰਾਂ ਵਿੱਚ ਫਿਰ ਆਪਸ ਵਿੱਚ ਭਿੜ ਗਈਆਂ। ਜਦੋਂ ਸਬ ਇੰਸਪੈਕਟਰ ਚਰਨਜੀਤ ਸਿੰਘ ਨੇ ਸਰਪੰਚ ਧੜੇ ਨੂੰ ਝਗੜਾ ਸੁਲਝਾਉਣ ਲਈ ਪਿੱਛੇ ਹਟਣ ਲਈ ਕਿਹਾ ਤਾਂ ਮੁਲਜ਼ਮਾਂ ਨੇ ਸਬ ਇੰਸਪੈਕਟਰ ਦਾ ਰਿਵਾਲਵਰ ਖੋਹ ਲਿਆ ਤੇ ਉਸ ਤੇ 3 ਗੋਲੀਆਂ ਚਲਾ ਦਿੱਤੀਆਂ। ਗੋਲੀ ਲੱਗਣ ਨਾਲ ਸਬ ਇੰਸਪੈਕਟਰ ਚਰਨਜੀਤ ਸਿੰਘ ਜ਼ਖਮੀ ਹੋ ਗਿਆ, ਜਿਸ ਦੀ ਕਿ ਬਾਅਦ ਚ ਮੌਤ ਹੋ ਗਈ ਹੈ, ਜਦੋਂ ਕਿ ਕੁੱਟਮਾਰ ਕਾਰਨ ASI Jasbir Singh ਦੀ ਬਾਂਹ ਵੀ ਟੁੱਟ ਗਈ ਹੈ। ਫਿਲਹਾਲ ਪੁਲਿਸ ਨੇ ਜਿੱਥੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਉੱਥੇ ਹੀ ਸਿਆਸੀ ਗਲਿਆਰਿਆਂ 'ਚ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਏ ਸਰਕਾਰ ਨੂੰ ਆੜੇ ਹੱਥੇ ਲਿਆ ਜਾ ਰਿਹਾ ਹੈ।
ਇੱਕ ਦੇਰ ਰਾਤ ਕੋਟ ਮੁਹੰਮਦ ਖਾਂ ਕੋਈ ਵਾਰਦਾਤ ਹੋਈ ਜਿਸ 'ਚ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਇੱਕ ਜਸਵੀਰ ਸਿੰਘ ਦੇ ਨਾਲ ਕੀ ਘਟਨਾ ਸੀ ਪੂਰੀ?
ਇੱਕ ਮਿੰਟ ਸਰ, ਕਿਹੜੇ ਪਿੰਡ 'ਚ ਕਿਹੜੀ ਵਾਰਦਾਤ ਹੋਈ ਤੇ ਕੀ ਗੱਲਬਾਤ ਹੋਈ ਪੂਰੀ?
ਕੋਟ ਮੁਹੰਮਦ ਖਾਨ ਪਿੰਡ ਪੈਂਦਾ ਹੈਗਾ ਗੋਇੰਦਵਾਲ ਸਾਹਿਬ ਦੇ ਵਿੱਚ, ਅਤੇ ਉਹਦੇ ਵਿੱਚ ਇੱਕ ਵਾਰਦਾਤ ਹੋਈ ਹੈਗੀ ਕਿ ਪਰਸੋਂ ਅਸੀਂ ਇੱਕ ਪਰਚਾ ਦਿੱਤਾ ਸੀਗਾ 326 ਦਾ।
ਇੱਧਰ ਜੀ।
ਉਸ ਤੋਂ ਬਾਅਦ ਫਿਰ ਵਾਰ ਵਾਰ ਸਾਨੂੰ ਆਈ ਗਈ ਵੀ ਜਿਹੜੇ ਮੁਲਜ਼ਮ ਹੈ ਆ ਰਹੇ ਹੈਗੇ ਆ। ਸਾਡੀ ਟੀਮਾਂ ਗਈਆਂ, ਦੋ ਤਿੰਨ ਵਾਰੀ ਗਈਆਂ, ਸਾਰੇ ਭੱਜ ਜਾਂਦੇ ਸੀ। ਖੇਤ ਬਹੁਤ ਵੱਡੇ ਵੱਡੇ ਸੀਗੇ ਅਤੇ ਉਹ ਤੋਂ ਪਿਛਲੇ ਪਾਸੇ ਜਿਹੜੀ ਸੀ ਦੂਰੋਂ ਪਤਾ ਲੱਗ ਜਾਂਦਾ ਪੁਲਿਸ ਦੀ ਗੱਡੀ ਆ ਰਹੀ ਹੈ। ਤਿੰਨ ਵਾਰੀ ਸਾਡੀ ਗੱਡੀ ਆਈ ਹੈ, ਚੌਥੀ ਵਾਰੀ ਫੇਰ ਆ ਗਈ ਵੀ ਉਹ ਇੱਟਾਂ ਉੱਟਾਂ ਮਾਰ ਰਹੇ ਹੈਗੇ। ਫਿਰ ਅਸੀਂ ਟੀਮ ਭੇਜੀ ਗਈ ਅਤੇ ਰਾਤ ਨੂੰ ਇਹਨਾਂ ਨੇ ਫਿਰ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਹੈਗੇ। ਫਾਇਰ ਕਰਨੇ ਸ਼ੁਰੂ ਕੀਤੇ, ਕੰਟਰੋਲ ਰੂਮ ਤੋਂ ਮੈਸੇਜ ਆ ਗਿਆ ਫਾਇਰ ਹੋ ਰਹੀ ਵੀ ਉੱਥੇ ਜਾਓ। ਮੈਂ ਫਟਾਫਟ ਉੱਥੇ ਅਸੀਂ ਪਹੁੰਚੇ ਗਏ ਅਤੇ ਉੱਥੇ ਦੇਖਿਆ ਵੀ ਕਾਫੀ ਫਾਇਰ ਹੋ ਰਹੇ ਸੀ। ਫਾਇਰ ਹੋਣ ਤੋਂ ਬਾਅਦ ਅਸੀਂ ਰੋਕ ਥਾਮ ਕਰਨ ਦੇ ਬਾਅਦ ਅਸੀਂ ਵੀ ਫਾਇਰ ਕੀਤੇ ਉਹਦੇ ਉੱਪਰ, ਅਤੇ ਜਿਹੜੇ ਸਿੱਧੇ ਹਵਾਈ ਫਾਇਰ ਸੀਗੇ ਸਾਡੇ ਵੱਲੋਂ, ਉਹ ਸਿੱਧੇ ਸਾਡੇ 'ਤੇ ਕਰ ਰਹੇ ਸੀਗੇ। ਅਤੇ ਜਦੋਂ ਅਸੀਂ ਫਾਇਰ ਕੀਤੇ ਤਾਂ ਉਹ ਘਰਾਂ ਦੇ ਵਿੱਚ ਵੜ ਗਏ। ਉਸ ਤੋਂ ਬਾਅਦ ਜਿਹੜੇ ਸੀਗੇ ਵੀ ਬੰਦੇ ਜਿਹੜੇ ਅੰਦਰ ਘਰਾਂ ਦੇ ਵਿੱਚ ਵੜ ਕੇ ਅਤੇ ਇੱਕ ਘਰ ਦੇ ਵਿੱਚ 15-20 ਬੰਦੇ ਇਕੱਠੇ ਸੀਗੇ। ਅਸੀਂ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਇੱਕਦਮ ਸਾਡੇ ਮੁਲਾਜ਼ਮਾਂ ਦੇ ਉੱਪਰ ਪੈ ਗਏ ਇੱਕਦਮ ਹੀ ਆ ਕੇ, ਅਤੇ ਜਿਹਦੇ ਵਿੱਚ ਸਾਡੇ ਮੁਲਾਜ਼ਮ ਨੂੰ ਇੱਕ ਨੂੰ ਜੱਫਾ ਪਾ ਲਿਆ ਉਹਨਾਂ ਨੇ, ਉਹਦਾ ਵੈਪਨ ਕੱਢ ਕੇ ਅਤੇ ਸਾਡੇ ਜਿਹੜਾ ਸਬ ਇੰਸਪੈਕਟਰ ਆਇਆ ਸੀ ਅਤੇ ਉਹਨੂੰ ਲਾਰਾ ਲਾਰਾ ਕਰਕੇ ਉਹਦੀ ਗੋਲੀ ਲਗਾ ਦਿੱਤੀ। ਗੋਲੀ ਤੋਂ ਬਾਅਦ ਸਿੱਧਾ ਅਸੀਂ ਉਹਨੂੰ ਹੋਸਪਿਟਲ ਲੈ ਕੇ ਆਏ। ਹੋਸਪਿਟਲ ਪਹੁੰਚਦੇ ਸਾਰ ਹੀ ਉਹਨੂੰ ਡੈਥ ਕੀਤਾ ਗਿਆ ਜੀ।
ਕੀ ਨਾਂ ਸੀ ਉਹ ਜਿਹੜਾ ਸਬ ਇੰਸਪੈਕਟਰ?
ਸਬ ਇੰਸਪੈਕਟਰ ਚਰਨਜੀਤ ਸੀਗਾ ਜੀ।
ਇੱਕ ਥਾਣੇਦਾਰ ਸੀ।
ਇੱਕ ਗੋਬਿੰਦਵਾਲ ਸਾਹਿਬ ਸੀਗਾ ਅਤੇ ਇੱਕ ਜਸਬੀਰ ਸੀਗਾ, ਉਹਦੇ ਬਾਂਹ 'ਤੇ ਲੱਗੀ ਸੀ। ਉਸ ਮੌਕੇ 'ਤੇ ਇੰਨਾ ਇੱਟ ਰੋੜਾ ਵਗੈਰਾ ਫਾਇਰ ਵਗੈਰਾ ਕਰ ਰਹੇ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਰਾਤ ਨੂੰ ਕੀ ਕਰ ਰਹੇ ਹੈ। ਸੋ ਉਹਦਾ FIR ਅਸੀਂ ਲੌਜ ਕੀਤੀ ਕਿ ਰੇਡ ਸਾਡੀ ਸਾਰੀ ਗਈਆਂ ਹੋਈਆਂ ਤੇ ਜਲਦੀ ਜਲਦੀ ਅਸੀਂ ਟਰੇਸ ਕਰ ਲਾਂਗੇ ਸਾਰੇ ਵੀ ਕਿਹੜੇ ਕਿਹੜੇ ਬੰਦੇ ਸੀ।
ਦੋਸ਼ੀ ਫੜੇ ਗਏ? ਚਰਨ ਸਿੰਘ ਜੀ ਦੀ ਲਾਸ਼ ਹੈ ਜਿਹੜੀ ਪੋਸਟਮਾਰਟਮ ਕਰਵਾਈ ਜਾ ਰਹੀ ਹੈ?
ਹਾਂਜੀ, ਹੁਣ ਕਰਵਾਈ ਜਾ ਰਹੀ ਹੈ। ਅਸੀਂ ਬੋਰਡ ਬਣਾ ਕੇ ਫਿਰ ਉਹਨਾਂ ਦੀ ਪੋਸਟਮਾਰਟਮ ਕਰਾਂਗੇ ਜੀ।
Okay sir.